ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇਸ ਸਮੇਂ ਮੌਜੂਦ ਆ, ਦੋ ਵੱਜ ਗਏ ਆ ਤੇ ਮੀਂਹ ਵੀ ਕਾਫੀ ਬਹੁਤ ਜ਼ਿਆਦਾ ਪੈ ਰਿਹਾ। ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਤਲੁਜ ਦਰਿਆ ਦਾ ਲੈਵਲ ਤੇ ਜਿਹੜਾ ਇੱਕ ਵਜੇ ਦੀ ਪੌਂਗ ਡੈਮ ਦੀ ਕੀ ਰਿਪੋਰਟ ਆ। ਆਪਾਂ ਇਸ ਸਮੇਂ ਤੁਹਾਨੂੰ ਸਤਲੁਜ ਦਰਿਆ ਦੇ ਬਿਲਕੁਲ ਜਿਹੜਾ ਕੰਢੇ ਤੇ ਲੈ ਕੇ ਜਾ ਰਹੇ ਹਾਂ। ਅੱਗੇ ਵੀ ਆਪਾਂ ਕਾਫੀ ਇੱਥੋਂ ਵੈਸੇ ਵੀਡੀਓ ਪਾਈਆਂ ਹਰੀਕਿਆਂ ਤੋਂ ਅਗਲੇ ਪਾਸੇ। ਜੇਕਰ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਦੱਸਦਾ ਕਿ ਹਰੀਕੇ ਹੈਡ ਤੋਂ ਲਗਭਗ ਜਿਹੜਾ ਪਾਣੀ ਆ ਉਹ ਚੁਤਾਲੀ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੋਂ ਅਗਲੇ ਪਾਸੇ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਿਹੜਾ ਛੱਡਿਆ ਜਾ ਰਿਹਾ। ਜੇਕਰ ਆਪਾਂ ਗੱਲ ਕਰੀਏ ਪਿੱਛੋਂ ਪੌਂਗ ਡੈਮ ਦੀ, ਜਿਹੜਾ ਸਵੇਰੇ ਪਾਣੀ ਸੀ ਲਗਭਗ ਪੌਂਗ ਡੈਮ ਤੋਂ ਆਊਟਫਲੋ ਜਿਹੜਾ ਕੀਤਾ ਜਾ ਰਿਹਾ ਸੀ, ਲਗਭਗ ਜਿਹੜਾ ਸਤਵੰਜਾ ਹਜ਼ਾਰ ਕਿਊਸਿਕ ਜਿਹੜਾ ਸਵੇਰੇ ਪਾਣੀ ਆ ਉਹ ਪੌਂਗ ਡੈਮ ਤੋਂ ਆਊਟਫਲੋ ਕੀਤਾ ਜਾ ਰਿਹਾ ਸੀਗਾ। ਕਾਫੀ ਜਗ੍ਹਾ ਜਿਹੜੇ ਹਿਮਾਚਲ ਦੇ ਵਿੱਚ ਬੱਦਲ ਵੀ ਫਟੇ ਹਨ, ਕਾਫੀ ਨਦੀਆਂ ਜਿਹੜੀਆਂ ਉਹ ਵੀ ਬਹੁਤ ਜ਼ਿਆਦਾ ਜਿਹੜਾ ਕੰਢੇ ਤੇ ਚੱਲ ਰਹੀਆਂ ਨੇ, ਜਿਸ ਕਰਕੇ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਆ ਜਿਹੜਾ ਉਹ ਬਹੁਤ ਵੱਡੀ ਮਾਤਰਾ ਤੇ ਜਿਹੜਾ ਆ ਰਿਹਾ। ਜੇਕਰ ਆਪਾਂ ਗੱਲ ਕਰੀਏ ਕਿ ਆਪਾਂ ਨੂੰ ਪਤਾ ਬਿਆਸ ਦਰਿਆ ਦੇ ਕੰਢੇ ਜਿਹੜੇ ਪਿੰਡ ਨੇ ਘੜਕਾ, ਬਾਊਪਰ, ਬੰਨ ਟੁੱਟਣ ਦੇ ਕਰਕੇ ਜਿਹੜਾ ਉੱਥੇ ਜਿਹੜਾ ਕਾਫੀ ਨੁਕਸਾਨ ਹੋ ਰਿਹਾ, ਉਹ ਜਿਹੜੇ ਪਿੰਡ ਨੇ ਉਹ ਬੁਰੀ ਤਰ੍ਹਾਂ ਜਿਹੜਾ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ ਤੇ ਬੁਰੀ ਤਰ੍ਹਾਂ ਜਿਹੜਾ ਉੱਥੇ ਪਾਣੀ ਆ ਉਹ ਫੈਲ ਚੁੱਕਾ ਹੈ। ਤੇ ਜਾ ਕੇ ਮੈਂ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਆਪਾਂ ਨੂੰ ਜਾ ਕੇ ਸਾਰਿਆਂ ਨੂੰ ਰਲ ਮਿਲ ਕੇ ਉਹਨਾਂ ਪਿੰਡਾਂ ਦੀ ਜਿਹੜੀ ਉਹ ਮਦਦ ਕਰਨੀ ਚਾਹੀਦੀ ਆ। ਜੇਕਰ ਕਿਤੇ ਵਿੱਤੀ ਮਦਦ ਲੋੜ ਆ ਤੇ ਵਿੱਤੀ ਉਹਨਾਂ ਦੀ ਮਦਦ ਕੀਤੀ ਜਾਵੇ, ਜੇਕਰ ਉਹਨਾਂ ਨੂੰ ਹਰੇ ਚਾਰੇ ਦੀ ਲੋੜ ਆ ਤੇ ਜਿਹੜਾ ਹਰਾ ਚਾਰਾ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਵੇ। ਸੋ ਆਪਣੇ ਨਾਲ ਵੀਰ ਹਰਪ੍ਰੀਤ ਪਹੁੰਚਿਆ। ਆਪਾਂ ਇਸ ਸਮੇਂ ਬਿਲਕੁਲ ਜਿਹੜਾ ਤੁੜਾਂ ਦੀਆਂ ਬਾਈਕਾਂ ਹਰੀਕੇ ਹੈਡ ਤੋਂ ਅਗਲੇ ਪਾਸੇ, ਆਲੇ ਤੋਂ ਅਗਲੇ ਪਾਸੇ, ਜਿਹੜਾ ਅਗਲੇ ਪਾਸੇ ਇੱਥੋਂ ਜਿਹੜਾ ਬੰਡਾਲਾ ਪੁਲ ਪੈ ਜਾਂਦਾ, ਆਪਾਂ ਉਸ ਜਗ੍ਹਾ ਤੇ ਮੌਜੂਦ ਆ। ਤੁਹਾਨੂੰ ਇੱਕ ਵਾਰ ਆਪਾਂ ਵੀਡੀਓ ਦੇ ਵਿੱਚ ਜਿਹੜਾ ਦਿਖਾ ਦਿੰਦੇ ਆ ਕਿੱਥੇ ਆਪਾਂ ਜਿਹੜਾ ਪਹੁੰਚ ਚੁੱਕੇ ਆ। ਦੇਖ ਸਕਦੇ ਹੋ ਤੁਸੀਂ ਸਾਹਮਣੇ ਬਿਲਕੁਲ ਜਿਹੜਾ ਤੁਹਾਨੂੰ ਦਰਿਆ ਜਿਹੜਾ ਸਤਲੁਜ ਆ ਉਹ ਨਜ਼ਰ ਆ ਰਿਹਾ ਹੋਵੇਗਾ। ਬਿਲਕੁਲ ਆਪਾਂ ਜਿਹੜਾ ਇਸ ਸਮੇਂ ਸਤਲੁਜ ਦਰਿਆ ਦੇ ਕੰਢੇ ਤੇ ਜਾ ਰਹੇ ਆ। ਅੱਗੋਂ ਗੱਡੀ ਮੁੜ ਜਾਏਗੀ, ਉਹ ਗਈ ਗੱਡੀ, ਚਲ ਕੋਈ ਨਹੀਂ, ਲੈ ਜਾਓ। ਤੇ ਕਰਵਾਉਣੇ ਆਪਾਂ ਵੀਰਾਂ ਨਾਲ ਵੀ ਉੱਥੇ ਜਾ ਕੇ ਗੱਲਬਾਤ, ਜਿਹੜੇ ਜਿਹੜੇ ਵੀਰ ਮੌਜੂਦ ਨੇ, ਕੀ ਹਿਸਾਬ ਕਿਤਾਬ ਆ। ਇਹਨੂੰ ਪੁੱਛਦਾ ਗੱਡੀ ਮੁੜ ਜਾਣੀ, ਇੱਥੇ ਰੋਕਦੀ ਕੋਈ ਗੱਲ ਨਹੀਂ, ਠੀਕ ਆ। ਤੇ ਸਾਹਮਣੇ ਤੁਸੀਂ ਮੇਰੇ ਵੀਰੋ ਦੇਖ ਸਕਦੇ ਹੋ ਸਤਲੁਜ ਜਿਹੜਾ ਦਰਿਆ ਦੇ ਕੀ ਹਾਲਾਤ ਨੇ। ਤੇ ਚੱਲਦਾ ਪਿਆ, ਓਕੇ ਆ, ਚਲਾ ਜਾਓ। ਤੇ ਦੋਸਤੋ ਆਪਾਂ ਦਰਿਆ ਤੇ ਪਹੁੰਚ ਚੁੱਕੇ ਹਾਂ ਤੇ ਆਓ ਕਰਵਾਉਣੇ ਆ ਗੱਲਬਾਤ। ਇੱਥੇ ਵੀਰ ਹਰੀ ਸਾਰੇ ਜਿਹੜੇ ਮੌਜੂਦ ਆ, ਸਾਰਿਆਂ ਨਾਲ ਜਿਹੜੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਕਿ ਕੀ ਹਿਸਾਬ ਕਿਤਾਬ ਆ ਪਾਣੀ ਦਾ। ਲਗਭਗ ਦੋ ਵੱਜ ਚੁੱਕੇ ਆ ਤੇ ਸਾਰਿਆਂ ਨਾਲ ਕਰਦੇ ਆਂ ਗੱਲਬਾਤ, ਇੱਥੋਂ ਹੀ ਕਰ ਲਈਏ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਜੀ ਆਪਣਾ?
ਗੁਰਚਰਨ ਸਿੰਘ।
ਸਰਦਾਰ ਗੁਰਚਰਨ ਸਿੰਘ। ਤੇ ਪਾਣੀ ਦਾ ਵਹਾਅ ਸਵੇਰ ਨਾਲੋਂ ਵਧਿਆ ਪਾਣੀ?
ਵਧਿਆ ਜੀ।
ਆਪਾਂ ਕਿਹੜੀ ਲੋਕੇਸ਼ਨ ਤੇ ਮੌਜੂਦ ਆ?
ਆਪਾਂ ਕੁਤਬੀ ਚੱਕ 'ਚ ਤੇ ਹੈਗਾ ਪਿੰਡ ਫੱਤੇ ਵਾਲੇ।
ਕੁੱਤਬ ਕੁੱਤਬ ਫੱਤੇ ਵਾਲਾ ਕੁਤਬਦੀਨ। ਤੇ ਬਾਈਕਾਂ ਕਿਹੜੀਆਂ ਵੱਜਦੀਆਂ? ਤੁੜਾਂ ਦੀਆਂ ਬਾਈਕਾਂ ਸਾਰਾ ਏਰੀਆ ਵਿੱਚ?
ਹਾਂ, ਤੁੜਾਂ ਦੀਆਂ ਬਾਈਕਾਂ ਫੱਤੇ।
ਠੀਕ ਹੈ ਜੀ।
ਪਾਣੀ ਇੱਥੇ ਕਾਫੀ ਸਵੇਰ ਨਾਲੋਂ ਵਧਿਆ।
ਬਹੁਤ ਕਾਫੀ ਵੱਧ ਚੁੱਕਾ ਹੈ।
ਠੀਕ ਹੈ ਜੀ, ਕਾਫੀ ਨੁਕਸਾਨ ਹੋ ਰਿਹਾ ਹੈ।
ਹਾਂ ਹਾਂ, ਬਹੁਤ ਨੁਕਸਾਨ ਆ।
ਹਰੀਕੇ ਹੈਡ ਤੋਂ ਆਪਾਂ ਅਗਲੇ ਪਾਸੇ ਖੜੇ ਆ ਹਨਾ, ਤੇ ਇੱਥੋਂ ਬੰਡਾਲਾ ਪੁਲ ਦੋ ਤਿੰਨ ਕਿਲੋਮੀਟਰ ਹੋਊਗਾ, ਚਾਰ।
ਹਾਂ, ਅਗਲੇ ਪਾਸੇ ਖੜ੍ਹੇ ਆ। ਹਾਂ, ਦੋ ਤਿੰਨ ਕਿਲੋਮੀਟਰ ਇੱਥੋਂ ਬਰਨਾਲਾ ਕੋਲੇ।
ਠੀਕ ਹੈ ਜੀ। ਸੋ ਆਪਾਂ ਅੱਗੇ ਹੋਰ ਵੀਰ ਜੀ ਹੋਰੀ ਵੀ ਮੌਜੂਦ ਆ, ਉਹਨਾਂ ਨਾਲ ਵੀ ਜਿਹੜੀ ਕਰਦੇ ਆ ਗੱਲਬਾਤ, ਮੌਜੂਦ ਆ ਉਹਨਾਂ ਨਾਲ ਵੀ ਕਰਦੇ ਆ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਇੱਧਰ ਆਇਓ ਥੋੜ੍ਹਾ ਜਿਹਾ। ਤੇ ਕੀ ਨਾਮ ਜੀ ਆਪਣਾ, ਕਿਹੜੇ ਏਰੀਏ ਤੇ ਆਪਾਂ ਇੱਥੇ ਖੜੇ ਹੋਏ ਆ ਜੀ?
ਸੁਖਚੈਨ ਸਿੰਘ ਜੀ। ਕੁਤਬਦੀਨ ਵਾਲਾ ਜੀ।
ਕੁਤਬਦੀਨ ਨਾਲਾ। ਤੇ ਪਾਣੀ ਦਾ ਵਹਾਅ ਸਵੇਰ ਨਾਲ ਵਧਿਆ ਇਸ ਜਗ੍ਹਾ ਤੇ?
ਹਾਂਜੀ, ਵਧੀਆ ਜੀ ਅੱਗੇ ਨਾਲੋਂ।
ਠੀਕ ਆ ਜੀ। ਤੇ ਬਾਕੀ ਕੋਈ ਹੋਰ ਆਪਾਂ ਨੂੰ ਸੂਚਨਾ ਮਿਲੀ ਹੋਵੇ ਪਾਣੀ ਵਧਣਾ ਜਾਂ ਘਟਣਾ, ਕੋਈ ਇਦਾਂ ਦੀ ਹੋਰ ਕਿਸੇ ਪਾਸੋਂ?
ਕੋਈ ਨਹੀਂ, ਅਜੇ ਤਾਂ ਦੱਸਦੇ ਜੀ।
ਅਜੇ ਕੋਈ ਗੱਲਬਾਤ ਨਹੀਂ ਹੋਈ ਬਾਜਾ ਦੀ।
ਨਹੀਂ।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਜੀ।
ਤੇ ਆਪਣਾ ਇੱਥੇ ਕਿੰਨਾ ਕੁ ਰਕਬਾ ਖਰਾਬ ਹੋ ਚੁੱਕਾ ਲਗਭਗ ਜੇ ਆਪਾਂ ਇਸ ਏਰੀਏ?
ਰਕਬਾ ਤਾਂ ਥੱਲੇ ਤਾਂ ਸਾਰਾ ਹੀ ਹੋ ਗਿਆ ਜੀ, ਉਹਨਾਂ ਦਾ ਦੋ ਚਾਰ ਸੌ ਕਿੱਲਾ ਤਕਰੀਬਨ ਝੋਨਾ ਸੀ, ਸਾਰਾ ਖਤਮ ਹੋ ਗਿਆ।
ਇੱਥੇ ਸਾਰਾ ਝੋਨਾ ਹੀ ਥੱਲੇ ਪਾਸੇ। ਠੀਕ ਹੈ ਜੀ,
ਹੁਣ ਤਾਂ ਮਣ ਤਕਰੀਬਨ ਹੀ ਉਛਲ ਗਈ ਸਾਰੀ।
ਠੀਕ ਹੈ। ਉਧਰ ਪਿਛਲੇ ਪਾਸੋਂ ਪਾਣੀ ਪੈਣ ਲੱਗ ਪਿਆ।
ਹਾਂ, ਪਾਣੀ ਪੈਣ ਲੱਗ ਪਿਆ ਕਿਹੜੇ ਉੱਪਰ ਵਾਲਾ ਥਾਂ ਨੂੰ, ਇਹਨੂੰ ਵੀ ਪਾਣੀ ਪੈਣ ਲੱਗ ਪਿਆ ਸਾਰੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਇਹ ਫਿਰ ਬੰਨ ਤੀਕਰ ਹੀ ਮਾਰ ਕਰਨੀ ਆ।
ਇਹ ਆਪਣੇ ਕੁਤਬਦੀਨ ਫੱਤੇ ਵਾਲੇ ਪਾਸੇ ਉਸ ਏਰੀਏ 'ਚ ਪਾਣੀ ਜਾਊਗਾ।
ਹਾਂਜੀ ਹਾਂਜੀ, ਇਹ ਬੰਨ ਤੀਕਰ ਤੁਸੀਂ ਬੰਨ ਦੇ ਨਾਲ ਲੱਗ ਜਾਣਾ ਪਾਣੀ, ਜਦੋਂ ਮਣ ਫੁੱਲ ਉਛਲ ਗਈ ਨਾ, ਤੁਸੀਂ ਬੰਨ ਨਾਲ ਲੱਗ ਜਾਣਾ।
ਠੀਕ ਹੈ,
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਪਾਣੀ ਸਵੇਰ ਨਾਲੋਂ ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਆ ਤੇ ਕਿੰਨਾ ਕੁ ਪਾਣੀ ਵਧਿਆ ਤੇ ਰੁਕਿਆ ਪਾਣੀ ਸਵੇਰ ਨਾਲੋਂ?
ਨਹੀਂ ਨਹੀਂ ਜੀ, ਰੁਕਿਆ ਕੋਈ ਨਹੀਂ ਅਜੇ ਪਾਣੀ ਤੇ ਸਮਝ ਵੀ ਪਿੱਛੋਂ ਵੀ ਆਖੀ ਜਾਂਦੇ ਵੀ ਛੱਡ ਦਿੱਤਾ ਭਾਖੜਾ ਡੈਮ ਚੋਂ ਵੀ, ਤੇ ਵਾਈ ਤਾਂ ਜੇ ਘਟਣ ਦੀ ਕੋਈ ਨਹੀਂ ਆ ਰਹੀ, ਤੇ ਸਮਝ ਵੀ ਪਾਣੀ ਸਾਰਾ ਮਾਣੀ ਉਛਲ ਪਈ ਆ ਕੁਤਬਦੀਨ ਵਾਲਾ ਤੇ ਦੂਲਾ ਸਿੰਘ ਵਾਲੇ ਦੀ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਤਾਂ ਵੀ ਅੱਧਾ ਫੁੱਟ ਵਧੇ ਹੀ ਆ।
ਹਾਂਜੀ, ਵੀ ਇਹ ਹੁਣ ਸਾਰਾ ਜੋ ਪਾਣੀ ਆ, ਇਹ ਨੁਕਸਾਨ ਸਾਨੂੰ ਜਿੰਨਾ ਪਾਣੀ ਨਿਕਲ ਚੁੱਕਾ ਨਾ, ਇਹ ਸਾਰਾ ਬੰਨ ਤੱਕਰ ਜਾ ਕੇ ਨੀਵੇਂ ਥਾਵਾਂ ਦਾ ਨੁਕਸਾਨ ਕਰੂਗਾ।
ਹਾਂਜੀ, ਠੀਕ। ਅਗਲੇ ਪਾਸੇ ਪਾਣੀ ਕਿਤੇ ਛੱਡਿਆ ਮਾੜਾ ਮੋਟਾ ਸੈਣੀ ਵਾਲੇ ਪਾਸੇ ਕੋਈ ਖਬਰ ਪਤਾ ਲੱਗੀ ਹੋਵੇ?
ਉੱਥੋਂ ਖਬਰ ਸਵੇਰ ਦੀ ਆਉਣ ਡਈ ਸੀ ਖਬਰ ਵੀ ਪਾਣੀ ਛੱਡਿਆ ਵਾ।
ਠੀਕ ਹੈ, ਇਹਨਾਂ ਨਹੀਂ ਪਤਾ ਕਿੰਨਾ ਛੱਡਿਆ।
ਇਹ ਇੰਨਾ ਨਹੀਂ ਪਤਾ ਵੀ ਕਿੰਨਾ ਛੱਡਿਆ ਗਿਆ ਵਾ, ਤੇ ਪਾਣੀ ਉੱਥੋਂ ਆਉਂਦੇ ਵੀ ਛੱਡਿਆ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਨੁਕਸਾਨ ਤੁਸੀਂ ਦੇਖ ਲਓ ਹੁਣ ਵੀ ਘੱਟ ਤੋਂ ਘੱਟ ਵੀ ਦੋ ਚਾਰ ਸੌ ਕਿੱਲਾ ਇੱਥੇ ਸਾਹਮਣਾ ਸਾਹਮਣਾ ਹੀ।
ਹਾਂਜੀ, ਇਹ ਸਾਰਾ ਜਿਹੜਾ ਇਹ ਆਪਣੇ ਦਰਿਆ ਦੇ ਕੰਢੇ ਤੇ ਨੀਵਾਂ, ਇਹ ਨੀਵੀਂ ਨੀਵੀਆਂ ਫੜਾਂ 'ਚ ਪਾਣੀ ਸਾਰੇ ਪਾਸੇ ਫੈਲਿਆ ਆ।
ਹਾਂਜੀ ਹਾਂਜੀ, ਵੀ ਆਪਣਾ ਪਿੰਡ ਫੱਤੇ ਵਾਲਾ, ਕੁਤਬਦੀਨ ਵਾਲਾ, ਦੂਲਾ ਸਿੰਘ ਵਾਲਾ ਤੇ ਕਾਲੇ ਕੇ ਥਾੜ ਆ, ਸਾਰਾ ਵੀ ਜੋ ਜਿੰਨਾ ਜਿੰਨਾ ਰਕਬਾ ਸਾਰਿਆਂ ਦਾ ਥੱਲੇ ਉਤਰਦਾ ਨਲਿਆਂ 'ਚ ਵੀ ਖਰਾਬ ਹੋਇਆ ਪਿਆ, ਤੇ ਜਿਹੜਾ ਹੁਣ ਪਾਣੀ ਸਮਝ ਲਓ ਵੀ ਥੱਲੇ ਉਤਰ ਚੁੱਲਿਆ ਤੇ ਇਹਨੇ ਵੀ ਜਾ ਕੇ ਨੀਵੇਂ ਥਾਂ ਨੁਕਸਾਨ ਕਰ ਦੇਣਾ ਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਆ ਝੋਨੇ ਜਿਹੜੀ ਨਾਲੀ 'ਚ ਪਾਣੀ ਪੈ ਗਿਆ ਉਹ ਤਾਂ ਖਰਾਬ ਹੋ ਗਿਆ ਝੋਨਾ ਸਮਝੋ ਨਾ।
ਹਾਂਜੀ ਹਾਂਜੀ ਹਾਂਜੀ, ਵੀ ਹੁਣ ਘੱਟ ਤੋਂ ਘੱਟ ਕੁਤਬਦੀਨ ਵਾਲਾ ਤਾਂ ਪੰਜਾਹ ਸੱਠ ਕਿੱਲੇ ਤਾਂ ਫਿਰ ਗਿਆ ਨਾ ਪਾਣੀ
ਠੀਕ ਹੈ, ਠੀਕ ਹੈ।
ਆਹ ਮਣ ਦੋ ਤਿੰਨ ਫੁੱਟ ਉੱਚੀ ਲਾ ਲਓ, ਚਾਰ।
ਤੁਹਾਡੇ ਸਾਹਮਣੇ। ਦੋ ਮਣ ਵੀ ਦੋ ਤਿੰਨ ਕਿੱਲੇ ਲਾਮ ਪਾਣੀ ਨਿਕਲਣ ਦਿਆ ਥੱਲੇ ਠਾਹ ਨੂੰ।
ਕੋਈ ਪਾਣੀ ਘਟਣ ਦੇ ਸਾਰ ਹੈਗੇ, ਕੋਈ ਗੱਲਬਾਤ ਐਵੇਂ ਦੀ?
ਅਜੇ ਨਹੀਂ ਜੀ, ਸਵੇਰ ਦਾ ਕੋਈ ਵੱਧਦਾ ਹੀ ਆ।
ਠੀਕ ਹੈ,
ਹਾਂ, ਵੀ ਘੱਟ ਤੋਂ ਘੱਟ ਵੀ ਗਿੱਠਾਂ ਨਾਲ ਪਾਣੀ ਤਾਂ ਚੜ੍ਹਨ ਦਿਆ ਵਾ, ਤੇ ਜੇ ਕਿਤੇ ਬੰਨ ਬੁੰਨ ਟੁੱਟ ਜੇ ਬਾਈ ਚਾਂਸ ਕੋਈ ਪਤਾ ਨਹੀਂ ਗਾ ਇੱਧਰੋਂ।
ਠੀਕ ਹੈ ਜੀ। ਹੁਣ ਪਿੱਛੇ ਵੀ ਆਪਾਂ ਨੂੰ ਪਤਾ ਨਾ ਉਹ ਬਾਊਪੁਰ ਬੰਨ ਬਿਆਸ ਵਾਲਾ ਉਹ ਵੀ ਟੁੱਟਾ, ਉਹਦੇ ਕਰਕੇ ਕਾਫੀ ਉਧਰ ਨੁਕਸਾਨ ਹੋਣ ਡਿਆ, ਇੱਧਰ ਵੀ ਅਗਲੇ ਪਾਸੇ ਵੀ ਪਾਣੀ।
ਥਾਂ ਤੇ ਜੀ ਨੁਕਸਾਨ ਜਿੱਥੇ ਵੀ ਟੁੱਟ ਗਿਆ ਉੱਥੇ ਵੀ ਨੁਕਸਾਨ ਹੀ ਆ ਨਾ ਜੀ, ਉੱਥੇ ਵੀ ਜ਼ਿਮੀਂਦਾਰ ਭਰਾ ਹੀ ਆ ਨਾ ਆਪਣੇ।
ਹੂੰ ਸਾਰੇ ਸਾਰੇ ਪਾਸੇ, ਹਾਂ ਆਪਣੇ ਹੀ ਆ ਨਾ।
ਹਾਂ, ਉਹ ਵੀ ਆਪਣਾ ਹੀ ਨੁਕਸਾਨ ਆ, ਸਾਰੀ ਵੀ ਜਨਤਾ ਦਾ ਹੀ ਨੁਕਸਾਨ ਹੋ ਰਿਹਾ।
ਹਾਂਜੀ।
ਤੇ ਉਹ ਵੇਖ ਲਓ ਤੁਸੀਂ, ਚਲੋ ਅਜੇ ਅੱਗੇ ਵੀ ਨੁਕਸਾਨ ਹੋਇਆ ਸੀ ਪਿਛਲੀ ਵਾਰੀ ਵੀ ਦੋ ਹਜ਼ਾਰ ਤੇਈ 'ਚ ਵੀ ਹੋਇਆ, ਤੇ ਅਜੇ ਤੱਕ ਕੋਈ ਸਰਕਾਰਾਂ ਦੇ ਉੱਤੇ ਜੂੰ ਨਹੀਂ ਸਰਕੀ, ਕੁਛ ਨਹੀਂ ਵੀ ਜੇ ਡੁੱਬ ਗਿਆ ਤਦ ਵੀ ਜ਼ਿਮੀਂਦਾਰ ਮਰ ਗਿਆ ਤੇ ਜਾਂ ਕੋਈ ਸਮਝ।
ਦੋ ਹਜ਼ਾਰ ਤੇਈ ਚ ਵੀ। ਹਾਂਜੀ ਹਾਂਜੀ। ਹੂੰ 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 ਹਾਂਜੀ। ਆਪਣੇ ਇੱਥੇ ਇਹ, ਅ, ਪਟਵਾਰੀ ਸਾਹਿਬ ਮੌਜੂਦ ਸੀ, ਆਏ ਸੀਗੇ?
ਹਾਂਜੀ, ਪਟਵਾਰੀ ਸਾਹਿਬ ਤਾਂ ਮੈਂ ਪਿੰਡ ਦਾ ਨੰਬਰਦਾਰ ਕੁਤਬਦੀਨ ਦਾ ਜੀ, ਜਸਵੀਰ ਸਿੰਘ ਜੀ, ਜਸਵੀਰ ਸਿੰਘ ਜੀ।
ਕੀ ਨਾਮ ਜੀ ਆਪਣਾ? ਸਰਦਾਰ ਜਸਵੀਰ ਸਿੰਘ, ਠੀਕ ਠੀਕ ਹੈ ਜੀ ਸਰ,
ਹਾਂਜੀ, ਇਹ ਅਫਸਰ ਆ, ਅਸੀਂ ਕੱਲ੍ਹ ਵੀ ਇਹਨਾਂ ਨੂੰ ਫੋਨ ਲਾਇਆ ਸੀ, ਇਹਨਾਂ ਨੂੰ ਪੁੱਛਦੇ ਰਹੇ ਹਾਂ ਤੇ ਅੱਜ ਵੀ ਇਹਨਾਂ ਨੂੰ ਫੋਨ ਲਾਇਆ ਤੇ ਵੀ ਹੁਣ ਸਾਡੇ ਕੋਲ ਗੇੜਾ ਮਾਰ।
ਠੀਕ ਹੈ ਜੀ। ਚਲੋ ਉਹਨਾਂ ਦੀ ਮਿਹਰਬਾਨੀ ਜਿਹੜੇ ਮੌਕੇ ਤੇ ਮੌਜੂਦ ਪਹੁੰਚੇ ਆ।
ਨਹੀਂ ਨਹੀਂ ਜੀ, ਮੌਕੇ ਬਿਲਕੁਲ ਜੀ, ਤਹਿਸੀਲਦਾਰ ਸਾਹਿਬ ਵੀ ਆਏ ਸੀ, ਉਹ ਵੀ ਮੌਕਾ ਵੇਖ ਗਏ ਆ, ਉਹ ਵਾਪਸ ਚਲੇ ਗਏ ਆ ਜੀ।
ਹਾਂ, ਉਹ ਚ- ਉਹ ਵਾਪਸ ਚਲੇ ਗਏ ਇੱਕ ਵਾਰੀ ਹੈ ਨਾ ਵੇਖ ਕੇ ਸਾਰਾ। ਠੀਕ ਹੈ, ਠੀਕ ਹੈ।
ਹਾਂ,
ਇਹ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਜੀ ਆਪਣਾ ਸ਼ੁਭ?
ਮੇਰਾ ਰਮਨ ਧਵਨ ਜੀ।
ਰਮਨ ਤਮਨ, ਠੀਕ ਹੈ। ਤੁਸੀਂ ਪਟਵਾਰੀ ਦੂਲਾ ਸਿੰਘ ਵਾਲੇ।
ਮੈਂ ਪਟਵਾਰੀ ਦੁੱਲਾ ਸਿੰਘ ਵਾਲਾ ਸਰਕਲ ਜੀ।
ਤੇ ਕੀ ਇੱਥੋਂ ਦਾ ਮੌਕਾ ਹੋਣਾ, ਆਪਾਂ ਕੀ ਦੇਖਿਆ ਸਰ?
ਸਰ ਅਰਾਊਂਡ ਅੱਸੀ ਕਿੱਲੇ ਦੁੱਲਾ ਸਿੰਘ ਵਾਲੇ ਦੇ ਆ ਅਤੇ ਇੱਕ ਸੌ ਵੀਹ ਕਿੱਲੇ ਕੁਤਬਦੀਨ ਵਾਲੇ ਦੇ ਨੇ। ਬਾਕੀ ਜੀਰੇ ਵਗੈਰਾ ਦੀ ਹੱਦ ਲੱਗਦੀ ਉਹਨਾਂ, ਚਲੋ ਆਪਣੇ ਆਪਾਂ ਨਹੀਂ ਕਰਨਾ ਹੁੰਦਾ, ਉਹਨਾਂ ਦੇ ਉਹੀ ਪਟਵਾਰੀ ਨੇ ਕਰਨਾ।
ਠੀਕ ਹੈ, ਠੀਕ ਹੈ।
ਅਤੇ
ਕਾਫੀ ਵੈਸੇ ਜਿਹੜਾ ਝੋਨਾ ਲਗਭਗ ਨੱਪਿਆ ਹੀ ਗਿਆ ਸਾਰਾ, ਨੁਕਸਾਨਿਆ ਗਿਆ ਹਨਾ।
ਹਾਂ ਸਰ, ਸਾਰੀ ਫਸਲ ਹੀ ਖਰਾਬ ਹੋਈ ਹੈ ਇੱਧਰ ਤਾਂ।
ਜੋ ਪੱਠਾ ਡੱਕਾ ਸੀ ਸਾਰਾ ਉਹ ਵੀ ਨੱਪਿਆ ਗਿਆ ਜੀ।
ਠੀਕ ਹੈ।
ਹਾਂ, ਜਿਵੇਂ ਪੱਠੇ ਸੀ, ਕੁਛ ਵੀ ਸੀ।
ਹਾਂਜੀ, ਠੀਕ ਹੈ ਜੀ,
ਹਾਂਜੀ ਸਰ, ਬਾਕੀ ਇੱਕ ਵਾਰੀ ਅਸੈਸਮੈਂਟ ਕਰ ਲਈ ਹੈ, ਤਹਿਸੀਲਦਾਰ ਸਾਹਿਬ ਵੀ ਆਏ ਸੀ।
ਠੀਕ ਹੈ ਜੀ।
ਉਸ ਹਿਸਾਬ ਨਾਲ ਜਿਵੇਂ ਵੀ ਪਾਣੀ ਜਦੋਂ ਲਊਗਾ ਇੱਕ ਵਾਰੀ, ਫਿਰ ਉਹਦੀ ਇੱਕ ਸਪੈਸ਼ਲ ਗਰਦੌਰੀ ਕਰਕੇ, ਮਤਲਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ।
ਹਾਂਜੀ, ਠੀਕ ਹੈ, ਮਿਹਰਬਾਨੀ ਬਹੁਤ ਬਹੁਤ। ਚਲੋ ਠੀਕ ਹੈ ਸਰ।
ਹਾਂਜੀ।
ਸੋ ਇੱਥੇ ਆਪਾਂ ਤੁਹਾਨੂੰ ਪਾਣੀ ਦੀ ਜਿਹੜੀ ਅਪਡੇਟ ਥੋੜ੍ਹੀ ਜਿਹੀ ਦੇ ਦਈਏ ਕਿ ਜੇਕਰ ਇੱਕ ਵਜੇ ਦੀ ਅਪਡੇਟ ਦੇਖੀਏ ਪੌਂਗ ਡੈਮ ਦੀ, ਤਾਂ ਲਗਭਗ ਜਿਹੜਾ ਪਾਣੀ ਆ ਪੌਂਗ ਡੈਮ ਤੋਂ ਸਤਵੰਜਾ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਤੋਂ ਛੱਡਿਆ ਜਾ ਰਿਹਾ। ਜੇਕਰ ਹਰੀਕੇ ਹੈਡ ਤੇ ਉਹ ਅਗਲੇ ਪਾਸੇ ਦੀ ਗੱਲ ਕਰੀਏ ਤਾਂ ਚੁਤਾਲੀ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੋਂ ਅਗਲੇ ਪਾਸੇ ਜਿਹੜਾ ਛੱਡਿਆ ਜਾ ਰਿਹਾ। ਜੇਕਰ ਹਰੀਕੇ ਹੈਡ ਤੇ ਪਾਣੀ ਪਹੁੰਚਣ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ ਛਿਆਹਠ ਹਜ਼ਾਰ ਕਿਊਸਿਕ ਪਾਣੀ ਆ ਹਰੀਕੇ ਹੈਡ ਤੇ ਪਹੁੰਚ ਰਿਹਾ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਣੀ ਹੋ ਸਕਦਾ ਵਧਣ ਦੇ ਆਸਾਰ ਆ, ਕਿਉਂਕਿ ਪਤਾ ਆਪਾਂ ਨੂੰ ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟ ਰਹੇ ਹਨ, ਪਾਣੀ ਮੀਂਹ ਪੈ ਰਹੇ ਹਨ, ਬਾਰਿਸ਼ਾਂ ਹੋ ਰਹੀਆਂ ਹਨ, ਜਿਸ ਕਰਕੇ ਜਿਹੜਾ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ। ਸੋ ਮੈਂ ਤੁਹਾਨੂੰ ਦਿਖਾ ਦਿੰਦਾ, ਵੀਰ ਨੂੰ ਕਹਿੰਦਾ ਥੋੜ੍ਹਾ ਨੇੜੇ ਕਰਕੇ ਦਿਖਾ ਦੇ। ਇੱਕ ਦਿਨ ਪਹਿਲਾਂ ਆਪਾਂ ਸ਼ਾਇਦ ਕੱਲ੍ਹ ਸ਼ਾਮੀ ਵੀ ਇੱਥੋਂ ਵੀਡੀਓ ਬਣਾਈ ਸੀ, ਉਹ ਜਿਹੜੀ ਵੀਡੀਓ ਆਪਾਂ ਬਣੀ ਸੀ ਉਹ ਇਸ ਬੂਟੇ ਤੇ ਲਗਭਗ ਇੱਥੇ ਸੀਗਾ ਪਾਣੀ। ਆਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇੱਥੇ ਜਿਹੜੀ ਇੱਕ ਹਿਸਾਬ ਦੀ ਡੂੰਘੀ ਪਈ ਆ ਤੇ ਆਹ ਪਾਣੀ ਜਿਹੜਾ ਕੱਲ੍ਹ ਨਾਲੋਂ ਇੰਨਾ ਜਿਹੜਾ ਜ਼ਿਆਦਾ, ਹਾਂਜੀ, ਪਾਣੀ ਜਿਹੜਾ ਵੱਡੇ ਪੱਧਰ ਤੇ ਕੱਲ੍ਹ ਦਾ ਜਿਹੜਾ ਹਰੀਕੇ ਹੈਡ ਤੋਂ ਅਗਲੇ ਪਾਸੇ ਇਲਾਕੇ ਦੇ ਵਿੱਚ ਚੜ੍ਹ ਚੁੱਕਾ। ਕੱਲ੍ਹ ਜਿਹੜਾ ਇੱਕ ਵਾਰ ਪਾਣੀ ਆ, ਕੱਲ੍ਹ ਦੁਪਹਿਰੇ ਲਗਭਗ ਪਾਣੀ ਇੱਕ ਵਾਰੀ ਲਹਿ ਚੁੱਕਾ ਸੀ, ਕਿਉਂਕਿ ਹੁਸੈਨੀ ਵਾਲਾ ਤੋਂ ਲਗਭਗ ਪੰਜਾਹ ਹਜ਼ਾਰ ਕਿਊਸਿਕ ਪਰਸੋਂ ਪਾਣੀ ਸ਼ਾਮੀ ਆਪਣੇ ਦੁਪਹਿਰੇ ਇੱਕ ਵਜੇ ਛੱਡਿਆ ਗਿਆ ਸੀ, ਜਿਸ ਕਰਕੇ ਪਾਣੀ ਜਿਹੜਾ ਲਹਿ ਗਿਆ ਸੀਗਾ। ਤੇ ਅੱਜ ਜਿਹੜਾ ਅਜੇ ਕੋਈ ਖਬਰ ਨਹੀਂ ਪਹੁੰਚੀ ਹੁਸੈਨੀ ਵਾਲਾ ਤੋਂ ਕਿੰਨਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ, ਜਾਂ ਮੇਨ ਆਪਣੇ ਕੋਲ ਇਹੀ ਆ ਕਿ ਹਰੀਕੇ ਹੈਡ ਤੋਂ ਜਿਹੜਾ ਚੁਤਾਲੀ ਹਜ਼ਾਰ ਪਾਣੀ ਇਸ ਪਾਸੇ ਨੂੰ ਛੱਡਿਆ ਜਾ ਰਿਹਾ। ਹੋ ਸਕਦਾ ਕਿ ਅਗਲੇ ਪਾਸੋਂ ਪਾਣੀ ਥੋੜ੍ਹਾ ਘੱਟ ਛੱਡਿਆ ਹੋਵੇ, ਜਿਸ ਕਰਕੇ ਜਿਹੜਾ ਪਾਣੀ ਦੀ ਇੱਥੇ ਡਾਫ ਲੱਗਣ ਕਰਕੇ ਜਿਹੜਾ ਪਾਣੀ ਇੱਥੇ ਲਗਾਤਾਰ ਵਧਦਾ ਜਾ ਰਿਹਾ। ਸੋ ਮੇਰੇ ਵੀਰੋ, ਪਲ ਪਲ ਦੀ ਰਿਪੋਰਟ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਤਾਂ ਜਿਹੜੀ ਸਹੀ ਜਾਣਕਾਰੀ ਉਹ ਤੁਹਾਡੇ ਤੱਕ ਸਹੀ ਸਮੇਂ ਜਿਹੜੀ ਪਹੁੰਚਦੀ ਰਹੇ। ਸੋ ਵੀਡੀਓ ਨੂੰ ਦੱਬ ਕੇ ਵੀ ਵੱਧ ਤੋਂ ਵੱਧ ਗਰੁੱਪਾਂ ਵਿੱਚ ਜਰੂਰ ਸ਼ੇਅਰ ਕਰੀ ਚੱਲੋ, ਤਾਂ ਜਿਹੜੀ ਸਹੀ ਜਾਣਕਾਰੀ ਹਰ ਘਰ ਹਰ ਫੋਨ ਤੱਕ ਪਹੁੰਚਣੀ ਚਾਹੀਦੀ ਹੈ। ਕਮੈਂਟਾਂ ਵਿੱਚ ਤੁਸੀਂ ਆਪਣੇ ਏਰੀਏ ਦਾ ਨਾਮ ਜਰੂਰ ਲਿਖੋ, ਤਾਂ ਜੋ ਪਤਾ ਲੱਗਦਾ ਰਹੇ ਕਿੱਥੇ ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਆ ਉਹ ਚੱਲ ਰਿਹਾ। ਸੋ ਮੇਰੇ ਵੀਰੋ, ਵੀਡੀਓ ਜਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।